ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਵਿਰਸੇ ਨੂੰ ਸੰਭਾਲਣ ਦੇ ਲਈ ਜੋ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਸਮੂਹ ਪ੍ਰਬੰਧਕਾਂ ਦਾ ਧੰਨਵਾਦ ਕਰਦੀ ਹਾਂ। ਛੋਟੇ ਸਾਹਿਬਜ਼ਾਦਿਆਂ ਦੇ ਸਤਿਕਾਰ ਵਿੱਚ ਕੁਝ ਲਾਈਨਾਂ ਤੁਹਾਡੀ ਨਜ਼ਰ। ਕੋਈ ਮੰਨੇ ਜਾਂ ਨਾ ਮੰਨੇ, ਮਗਰ ਐ ਕਲਗੀਆਂ ਵਾਲੇ, ਤੇਰੀ ਤਸਵੀਰ ਚੋਂ ਦਿਸਦੀ ਹੈ ਅੱਜ ਤਸਵੀਰ ਭਾਰਤ ਦੀ। ਜੇ ਚੱਲੇ ਹੋ ਸਰਹੰਦ ਨੂੰ, ਤੁਸੀਂ ਸਜਦਾ ਕਰਿਓ ਕੰਧ ਨੂੰ, ਜਿੱਥੇ ਲਾਲ ਦੋਵੇਂ ਦਸ਼ਮੇਸ਼ ਦੇ ਇੱਕ ਐਸੀ ਕੰਧ ਉਸਾਰ ਗਏ। ਇੱਕ ਨੌ ਤੇ ਦੂਜਾ ਸੱਤ ਸਾਲ, ਸਾਡੇ ਲਈ ਆਪਾ ਵਾਰ ਗਏ, ਸਾਡੇ ਲਈ ਆਪਾ ਵਾਰ ਗਏ। ਪਹਿਲਾਂ ਜਾ ਜੈਕਾਰਾ ਛੱਡਿਆ, ਨਾ ਰਹਿਮ ਦਾ ਪੱਲਾ ਅੱਡਿਆ। ਪਹਿਲਾਂ ਜਾ ਜੈਕਾਰਾ ਛੱਡਿਆ, ਨਾ ਰਹਿਮ ਦਾ ਪੱਲਾ ਅੱਡਿਆ। ਸੂਬਾ ਸੁਣ ਕੇ ਬੜਾ ਹੈਰਾਨ ਸੀ, ਸੂਬਾ ਸੁਣ ਕੇ ਬੜਾ ਹੈਰਾਨ ਸੀ, ਮੇਰੇ ਸਾਹਵੇਂ ਸ਼ੇਰ ਦਹਾੜ ਗਏ। ਇੱਕ ਨੌ ਤੇ ਦੂਜਾ ਸੱਤ ਸਾਲ, ਸਾਡੇ ਲਈ ਆਪਾ ਵਾਰ ਗਏ, ਸਾਡੇ ਲਈ ਆਪਾ ਵਾਰ ਗਏ। ਨਾ ਝੁਕਿਆ ਸੀਸ ਬਰੂਹਾਂ ਸੀ, ਇਹ ਐਸੀਆਂ ਰੱਬੀ ਰੂਹਾਂ ਸੀ। ਨਾ ਝੁਕਿਆ ਸੀਸ ਬਰੂਹਾਂ ਸੀ, ਇਹ ਐਸੀਆਂ ਰੱਬੀ ਰੂਹਾਂ ਸੀ। ਰਲ ਦੋਵਾਂ ਜੈਕਾਰਾ ਛੱਡਿਆ, ਕੰਬ ਉੱਤੋਂ ਤੱਕ ਅੰਬਾਰ ਗਏ। ਇੱਕ ਨੌ ਤੇ ਦੂਜਾ ਸੱਤ ਸਾਲ, ਸਾਡੇ ਲਈ ਆਪਾ ਵਾਰ ਗਏ, ਸਾਡੇ ਲਈ ਆਪਾ ਵਾਰ ਗਏ।